ਫਰੀਦਕੋਟ ਦੇ DC ਅਤੇ DO ਨੇ ਇੱਕ ਹਾਸੋਹੀਣਾ ਆਰਡਰ ਜਾਰੀ ਕੀਤਾ ਹੈ, ਜਿਹਨੂੰ ਸੁਣ ਕੇ ਤੁਸੀਂ ਵੀ ਕਹੋਗੇ ਕਿ ਆਹ ਕੀ ਗੱਲ ਬਣੀ। DC ਫਰੀਦਕੋਟ ਤੇ DO ਵੱਲੋਂ ਨਾਬਾਲਗ ਬੱਚਿਆਂ ਦੀ ਦੁਸ਼ਮਣੀ ਨਸ਼ਾ ਤਸਕਰਾਂ ਤੇ ਨਸ਼ਾ ਵੇਚਣ ਵਾਲਿਆਂ ਨਾਲ ਪਾਉਣ ਦਾ ਪੂਰਾ ਪ੍ਰਬੰਧ ਕਰ ਲਿਆ ਗਿਆ। DC ਫਰੀਦਕੋਟ ਦੇ ਹੁਕਮਾਂ ਤੇ DO ਫਰੀਦਕੋਟ ਨੇ ਜ਼ਿਲ੍ਹੇ ਦੇ ਸਾਰੇ ਸੀਨੀਅਰ ਸੈਕੰਡਰੀ ਸਕੂਲ, ਜਿਨ੍ਹਾਂ ਦੀ ਗਿਣਤੀ ਕਰੀਬ 85 ਦੇ ਕਰੀਬ 85 ਹੈ, ਉਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਹੈ ਕਿ ਤੁਸੀਂ ਆਪਣੇ ਸਕੂਲ ਦੇ ਵਿੱਚ 9ਵੀਂ ਅਤੇ 10ਵੀਂ ਦੇ ਬੱਚਿਆਂ ਦੀਆਂ ਟੋਲੀਆਂ ਬਣਾਉਣੀਆਂ, 9ਵੀਂ ਤੋਂ ਲੈ ਕੇ 12ਵੀਂ ਤੱਕ ਦੇ ਬੱਚਿਆਂ ਦੀਆਂ 10-10 ਬੱਚਿਆਂ ਦਾ ਗਰੁੱਪ ਬਣਾਉਣਾ ਹੈ। ਉਹ ਗਰੁੱਪ ਬਣਾ ਕੇ ਉਸ ਤੇ ਇੱਕ ਟੀਚਰ ਲਗਾਉਣਾ ਹੈ ਤੇ ਉਹ ਬੱਚੇ ਨਾਲ ਵਾਲੀਆਂ ਦੁਕਾਨਾਂ ਦੀ ਚੈਕਿੰਗ ਕਰਨਗੇ ਕਿ ਕੋਈ ਨਸ਼ਾ ਤਾਂ ਨਹੀਂ ਵੇਚਦਾ। ਤਾਂ ਹੁਣ ਤੁਸੀਂ ਦੱਸੋ ਕਿ ਇਹ ਬਿਆਨ ਦੇ ਵਿੱਚ ਕੋਈ ਤੁਕ ਬਣਦੀ ਹੈ? ਇਹ ਬਿਆਨ ਦਾ ਕੋਈ ਅਰਥ ਬਣਦਾ ਹੈ? ਇਹ ਬਿਆਨ ਦੇ ਕੋਈ ਆਧਾਰ ਬਣਦਾ ਹੈ? ਇਹ ਆਦੇਸ਼ ਦਾ ਕੋਈ ਵਜ੍ਹਾ ਬਣਦੀ ਹੈ? ਇੱਕ ਬੱਚੇ ਜਿਹੜੇ ਨਾਬਾਲਗ ਨੇ, ਜਿਹੜੇ 9ਵੀਂ ਤੇ 12ਵੀਂ ਦੇ ਵਿੱਚ ਪੜ੍ਹਦੇ ਨੇ, ਉਹ ਕਿਸ ਅਧਿਕਾਰ ਦੇ ਉੱਤੇ ਕਿਸੇ ਦੁਕਾਨ ਦੀ ਚੈਕਿੰਗ ਕਰ ਸਕਦੇ ਨੇ? ਜੇਕਰ ਫਿਰ ਬੱਚਿਆਂ ਨੇ ਇਹ ਚੈਕਿੰਗ ਕਰਨੀ ਹੈ ਤਾਂ ਫਿਰ ਜਿਹੜੀ ਲਾ ਇਨਫੋਰਸਮੈਂਟ ਏਜੰਸੀ ਹੈ, ਜਿਹੜੀ ਸਾਡੀ ਪੁਲਿਸ ਹੈ, ਉਹ ਕੀ ਕਰੇਗੀ? ਉਹਦਾ ਕੀ ਕੰਮ ਰਹਿ ਗਿਆ? ਸੋ ਇੱਥੇ ਜਿਹੜਾ ਇਹ ਆਰਡਰ ਜਾਰੀ ਕੀਤਾ ਹੈ, ਇਹ ਆਰਡਰ ਸਕੂਲਾਂ ਨੂੰ, ਜਿਹੜੇ ਸੈਕੰਡਰੀ ਸਕੂਲ ਹੈ ਜ਼ਿਲ੍ਹੇ ਦੇ, ਉਹਨਾਂ ਨੂੰ ਜਾਰੀ ਕੀਤਾ ਹੈ ਤੇ ਆਰਡਰ ਜਾਰੀ ਕਰਨ ਦੀ ਮਿਤੀ ਵੀ ਤੁਹਾਨੂੰ ਦੱਸ ਦਿੰਦੇ ਆ। ਤਰੀਕ ਇੱਥੇ ਲਿਖੀ ਹੈ 4/4/2025 ਨੂੰ ਇਹ ਆਰਡਰ ਜਾਰੀ ਕੀਤਾ, ਜਿੱਥੇ ਲਿਖਿਆ ਹੈ ਕਿ ਮਾਣਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਵੱਲੋਂ ਦਿੱਤੇ ਗਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਆਪ ਨੂੰ ਸਕੂਲਾਂ ਵਿੱਚ 9ਵੀਂ ਅਤੇ 12ਵੀਂ ਜਮਾਤ ਤੱਕ ਦੇ ਘੱਟੋ ਘੱਟ 10 ਵਿਦਿਆਰਥੀਆਂ ਦੇ ਗਰੁੱਪ ਬਣਾ ਕੇ ਉਹਨਾਂ ਨਾਲ ਇੱਕ ਨੋਡਲ ਅਧਿਆਪਕ ਲਗਾ ਕੇ ਸਕੂਲਾਂ ਦੇ ਨੇੜੇ ਪੈਂਦੀਆਂ ਦੁਕਾਨਾਂ ਦੀ ਚੈਕਿੰਗ ਕਰਨ ਲਈ ਲਿਖਿਆ ਗਿਆ ਸੀ ਅਤੇ ਵਿਦਿਆਰਥੀਆਂ ਤੇ ਨੋਡਲ ਅਫਸਰ ਦਾ ਨਾਮ, ਮੋਬਾਈਲ ਨੰਬਰ ਦੀ ਸੂਚੀ ਦਫ਼ਤਰ ਨੂੰ ਸਾਂਝੀ ਕਰਨ ਲਈ ਲਿਖਿਆ ਗਿਆ ਸੀ, ਪਰੰਤੂ ਅਜੇ ਤੱਕ ਸਕੂਲ ਵੱਲੋਂ ਕੋਈ ਇਸ ਦਫ਼ਤਰ ਨੂੰ ਸੂਚਨਾ ਪ੍ਰਾਪਤ ਨਹੀਂ ਹੋਈ। ਸੋ ਆਪ ਜੀ ਨੂੰ ਫਿਰ ਲਿਖਿਆ ਜਾਂਦਾ ਹੈ ਕਿ ਵਿਦਿਆਰਥੀਆਂ ਦੇ ਗਰੁੱਪ ਬਣਾ ਕੇ ਉਹਨਾਂ ਨਾਲ ਇੱਕ ਨੋਡਲ ਅਧਿਆਪਕ ਲਗਾ ਕੇ ਇਸ ਦੀ ਲਿਸਟ ਤੁਰੰਤ ਇਸ ਦਫ਼ਤਰ ਨੂੰ ਭੇਜੀ ਜਾਵੇ ਤਾਂ ਕਿ ਇਹ ਲਿਸਟ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਨੂੰ ਭੇਜੀ ਜਾ ਸਕੇ। ਯੁੱਧ ਨਸ਼ਿਆਂ ਵਿਰੁੱਧ ਤਹਿਤ ਇਹ ਕਾਰਵਾਈ ਜਿਹੜੀ ਆ ਉਹ ਹੋਣ ਲੱਗੀ ਆ। ਹੁਣ ਫਿਰ ਤੁਹਾਨੂੰ ਇੱਕ ਪੂਰਾ ਲੈਟਰ ਪੜ੍ਹ ਕੇ ਕਿ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਦੀ ਪ੍ਰਧਾਨਗੀ ਹੇਠ 3/4/2025 ਨੂੰ ਮੀਟਿੰਗ ਹੋਈ, ਜਿਸ ਵਿੱਚ ਉਹਨਾਂ ਵੱਲੋਂ ਸਕੂਲਾਂ ਵਿੱਚ ਨਸ਼ਿਆਂ ਵਿਰੁੱਧ ਕਾਰਵਾਈਆਂ ਕਰਵਾਈਆਂ ਜਾ ਰਹੀਆਂ ਗਤੀਵਿਧੀਆਂ ਨੂੰ ਹੋਰ ਤੇਜ਼ ਕਰਨ ਦੇ ਆਦੇਸ਼ ਦਿੱਤੇ ਗਏ ਹਨ। ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਸਰਕਾਰੀ ਸਕੂਲਾਂ ਵਿੱਚ ਕਰਵਾਈਆਂ ਜਾ ਰਹੀਆਂ ਗਤੀਵਿਧੀਆਂ ਸ਼ਡਿਊਲ ਉਹਨਾਂ ਨੂੰ ਪ੍ਰਾਪਤ ਹੋ ਚੁੱਕਾ ਹੈ। ਸਾਰੇ ਸਕੂਲ ਨਸ਼ਿਆਂ ਵਿਰੁੱਧ ਸਲੋਗਨਜ਼ ਦੀਆਂ ਪੇਂਟਿੰਗ ਆਪਣੇ ਸਕੂਲ ਵਿੱਚ ਬੱਚਿਆਂ ਨੂੰ ਤਿਆਰ ਕਰਵਾ ਕੇ ਇਸ ਦਫ਼ਤਰ ਨੂੰ ਭੇਜੀਆਂ ਜਾਣ। ਮਾਣਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਆਦੇਸ਼ ਦਿੱਤੇ ਗਏ ਹਨ ਕਿ ਸਮੂਹ ਸਰਕਾਰੀ ਸੀਨੀਅਰ ਸੈਕੰਡਰੀ ਅਤੇ ਹਾਈ ਸਕੂਲਾਂ ਵਿੱਚ 9ਵੀਂ ਤੋਂ 12ਵੀਂ ਕਲਾਸ ਦੇ ਘੱਟੋ ਘੱਟ 10 ਬੱਚਿਆਂ ਦੇ ਗਰੁੱਪ ਸ਼ਾਮਲ ਕੀਤੇ ਜਾਣ, ਜਿਨ੍ਹਾਂ ਵਿੱਚ ਇੱਕ ਨੋਡਲ ਅਧਿਆਪਕ ਲਗਾਇਆ ਜਾਵੇ। ਇਹਨਾਂ ਵਿਦਿਆਰਥੀਆਂ ਅਤੇ ਨੋਡਲ ਅਧਿਆਪਕਾਂ ਵੱਲੋਂ ਪਿੰਡ ਵਿੱਚ ਸਕੂਲਾਂ ਨੇੜੇ ਪੈਂਦੀਆਂ ਸਾਰੀਆਂ ਦੁਕਾਨਾਂ ਸਮੇਂ-ਸਮੇਂ ਤੇ ਚੈੱਕ ਕਰਵਾਈਆਂ ਜਾਣ ਕਿ ਦੁਕਾਨ ਅੰਦਰ ਕਿਸੇ ਕਿਸਮ ਦਾ ਨਸ਼ੀਲਾ ਨਸ਼ਾ ਪਦਾਰਥ ਤਾਂ ਨਹੀਂ ਵਿਕ ਰਿਹਾ।
ਇਹ ਵਿਦਿਆਰਥੀ ਸਕੂਲ ਦੀ ਵਰਦੀ ਵਿੱਚ ਹੋਣ ਅਤੇ ਇਹਨਾਂ ਦੇ ਗਲਾਂ ਵਿੱਚ ਆਈਡੀ ਕਾਰਡ ਪਾਏ ਹੋਣ। ਇਹ ਨੋਡਲ ਅਧਿਆਪਕ ਨਾਲ ਜਾਵੇਗਾ ਤੇ ਉਸ ਗਲ 'ਚ ਆਈਡੀ ਪ੍ਰੂਫ ਪਾਇਆ ਹੋਵੇ। ਇਹ ਗਰੁੱਪ ਬਣਾ ਕੇ ਵਿਦਿਆਰਥੀਆਂ ਤੇ ਨੋਡਲ ਅਫਸਰ ਦਾ ਨਾਮ, ਮੋਬਾਈਲ ਨੰਬਰ ਸੂਚੀ ਤਿਆਰ ਕਰਕੇ ਇਸ ਦਫ਼ਤਰ ਨੂੰ ਤੁਰੰਤ ਭੇਜੀ ਜਾਵੇ। ਹੁਣ ਇੱਥੇ ਤੁਸੀਂ ਦੱਸੋ, 10 ਬੱਚੇ ਇਕੱਠੇ ਹੋ ਕੇ ਕਿਸੇ ਵਿਅਕਤੀ ਦੀ ਦੁਕਾਨ 'ਚ ਜਾਂਦੇ ਆ, ਕੀ ਉਹ ਵਿਅਕਤੀ ਆਪਣੀ ਦੁਕਾਨ ਦੇ ਵਿੱਚ ਉਹਨਾਂ ਨੂੰ ਆਉਣ ਦੇਵੇਗਾ? ਉਹ ਕਿਹੜੇ ਅਧਿਕਾਰ ਤੇ ਜਾ ਰਹੇ ਨੇ? ਬੇਸ਼ੱਕ ਲੈਟਰ ਦੇ ਦੇਵੇ ਮਹਿਕਮਾ, ਪਰ ਇੱਕ ਆਮ ਬੰਦਾ, ਇੱਕ ਦੁਕਾਨਦਾਰ ਕਿਸੇ ਬੰਦੇ ਨੂੰ ਆਪਣੀ 10 ਬੱਚਿਆਂ ਨੂੰ ਆਪਣੀ ਦੁਕਾਨ 'ਚ ਕਿਵੇਂ ਐਂਟਰ ਹੋਣ ਦੇਵੇਗਾ? ਫਿਰ ਉਸ ਤੋਂ ਅੱਗੇ ਚਲੇ ਜਾਓ ਕਿ ਇੱਕ 9ਵੀਂ ਤੇ 12ਵੀਂ 'ਚ ਪੜ੍ਹਦੇ ਬੱਚੇ ਜਿਹੜੇ ਨਾਬਾਲਗ ਹੈ, ਉਹਨਾਂ ਨੂੰ ਕੀ ਪਤਾ ਵੀ ਕਿਹੜੀ ਚੀਜ਼ ਨਸ਼ੀਲੀ ਹੈ, ਕਿਹੜੀ ਨਹੀਂ ਹੈ? ਕਿ ਤੁਸੀਂ ਇਹ ਪਹਿਲਾਂ ਟ੍ਰੇਨਿੰਗ ਦਿਓਗੇ ਕਿ ਆਹ ਬੱਚਿਓ ਨਸ਼ਾ, ਆਹ ਨਸ਼ਾ ਨਹੀਂ ਹੈ ਜਾਂ ਆਹ ਨਸ਼ੇ ਵਾਲੀ ਚੀਜ਼ ਹੈ। ਫਿਰ ਮੰਨ ਲਓ ਕੋਈ ਆਸ-ਪਾਸ ਮੈਡੀਕਲ ਦੁਕਾਨ ਹੈ, ਉਹ ਨਸ਼ਾ ਵੇਚਦਾ ਹੈ, ਇੱਕ 10 ਬੱਚਿਆਂ ਦੀ ਟੀਮ ਉਹਦੀ ਦੁਕਾਨ ਤੇ ਜਾਂਦੀ ਹੈ, 10 ਬੱਚਿਆਂ ਨੂੰ ਕੀ ਪਤਾ ਕਿ ਕਿਹੜੀ ਦਵਾਈ ਹੈ ਜਿਹੜੀ ਉਹ ਨਸ਼ੇ ਵਾਲੀ ਹੈ? ਆਮ ਤੌਰ ਤੇ ਪੁਲਿਸ ਵੀ ਜਦੋਂ ਕਿਸੇ ਮੈਡੀਕਲ ਦੀ ਚੈਕਿੰਗ ਕਰਦੀ ਹੈ ਤਾਂ ਉਹ ਦੇਖਦੀ ਹੈ, ਨਾਲ ਇੱਕ ਡਰੱਗ ਇੰਸਪੈਕਟਰ ਲੈ ਕੇ ਜਾਂਦੀ ਹੈ ਕਿ ਚੈੱਕ ਕਰੋ ਕਿ ਕਿਹੜੀਆਂ ਦਵਾਈਆਂ ਨਸ਼ੇ ਵਾਲੀਆਂ ਤੇ ਕਿਹੜੀਆਂ ਨਹੀਂ, ਕਿਉਂਕਿ ਪੁਲਿਸ ਨੂੰ ਵੀ ਕੀ ਪਤਾ ਕਿਹੜਾ ਸਾਲਟ ਹੈ ਜਿਹੜਾ ਉਹ ਨਸ਼ੇ ਵਾਲਾ ਤੇ ਕਿਹੜਾ ਨਹੀਂ ਹੈ। ਸੋ ਜਦੋਂ ਪੁਲਿਸ ਨੂੰ ਨਹੀਂ ਪਤਾ, ਜਦੋਂ ਇਹਦੇ ਲਈ ਇੱਕ ਡਰੱਗ ਇੰਸਪੈਕਟਰ ਤਾਇਨਾਤ ਹੁੰਦਾ ਹੈ, ਤਾਂ ਫਿਰ ਇੱਕ ਬੱਚਿਆਂ ਨੂੰ ਕੀ ਪਤਾ ਹੈ? ਬੱਚੇ ਨੂੰ ਕੀ ਪਤਾ ਕਿ ਲਿਫਾਫੇ ਦੇ ਵਿੱਚ ਚਿੱਟਾ ਹੈ, ਕੋਕੀਨ ਹੈ, ਹੈਰੋਇਨ ਹੈ, ਕੀ ਹੈ? ਸੋ ਇਹ ਬੜਾ ਹਾਸੋਹੀਣਾ ਜਿਹੜਾ ਆਦੇਸ਼ ਜਾਰੀ ਕੀਤਾ ਡਿਪਟੀ ਕਮਿਸ਼ਨਰ ਫਰੀਦਕੋਟ ਨੇ। ਵੈਸੇ ਮੈਡਮ ਬਹੁਤ ਪੜ੍ਹੇ ਲਿਖੇ ਨੇ, ਚਰਚਿਤ ਨੇ ਸੋਸ਼ਲ ਮੀਡੀਆ ਤੇ, ਬਰਨਾਲੇ ਰਹਿੰਦੇ ਵੀ ਕਾਫੀ ਚਰਚਾ ਰਹੀ ਹੈ ਇਹਨਾਂ ਦੀ, ਪਰ ਇਹਨਾਂ ਨੇ ਇਹ ਜਿਹੜਾ ਇਹ ਆਰਡਰ ਜਾਰੀ ਕੀਤਾ, ਇਹੋ ਜਿਹਾ ਆਰਡਰ ਜਿਹਨੂੰ ਅਸੀਂ ਬੇਤੁਕਾ ਆਰਡਰ ਵੀ ਕਹਿ ਸਕਦੇ ਹਾਂ, ਜਿਹਦਾ ਕੋਈ ਆਧਾਰ ਹੀ ਨਹੀਂ, ਕਿ ਇੱਕ ਬੱਚਿਆਂ ਦੀ ਇਸ ਤਰੀਕੇ ਦੇ ਨਾਲ ਟੀਮ ਬਣਾ ਦੇਣੀ, ਫਿਰ ਉਹ ਟੀਮ ਦੁਕਾਨਾਂ ਦੀ ਚੈਕਿੰਗ ਕਰੂਗੀ। ਇਹੀ ਸਰਕਾਰ ਕਹਿੰਦੀ ਸੀ ਕਿ ਬੱਚਿਆਂ ਤੋਂ ਤੇ ਉਸ ਤੋਂ ਅੱਗੇ ਜਿਹੜੇ ਅਧਿਆਪਕ ਹੈ ਇਹਨਾਂ ਤੋਂ ਕੋਈ ਵੀ ਅਜਿਹਾ ਕੰਮ ਜਿਹੜਾ ਵਿੱਦਿਆ ਦੇ ਰਿਲੇਟਡ ਨਾ ਹੋਵੇ ਉਹ ਨਹੀਂ ਲਿਆ ਜਾਵੇਗਾ। ਹੁਣ ਇਹਨਾਂ ਨੇ ਇੱਕ ਹੋਰ ਕੰਮ ਸ਼ੁਰੂ ਕਰ ਦਿੱਤਾ ਹੈ ਕਿ ਹੁਣ ਬੱਚੇ ਨਸ਼ਾ ਛੁਡਾਊ ਕੰਮ ਕਰਨਗੇ ਜਾਂ ਨਸ਼ੇ ਦੀ ਸਰਚ ਕਰਨਗੇ। ਸੋ ਇਹ ਜਿਹੜਾ ਆਰਡਰ ਹੈ, ਇਹ ਆਰਡਰ ਦਾ ਜਦੋਂ ਵੀ ਤੁਸੀਂ ਕਿਸੇ ਸਿਆਣੇ ਸੂਝਵਾਨ ਵਿਅਕਤੀਆਂ ਨੂੰ ਪੁੱਛੋਗੇ ਤਾਂ ਇਹਦਾ ਕੋਈ ਆਧਾਰ ਨਹੀਂ ਬਣਦਾ, ਇਹਦੀ ਕੋਈ ਤੁਕ ਨਹੀਂ ਬਣਦੀ। ਸੋ ਇਹ ਅਜਿਹੇ ਆਰਡਰ ਜਾਰੀ ਕਰਨ ਤੋਂ ਪਹਿਲਾਂ ਜਿਹੜੇ ਪ੍ਰਸ਼ਾਸਨ ਆ ਉਹਨੂੰ ਵੀ ਸੋਚਣਾ ਚਾਹੀਦਾ, ਸਰਕਾਰ ਨੂੰ ਵੀ ਅਜਿਹੇ ਅਧਿਕਾਰੀਆਂ ਨੂੰ ਖਿੱਚਣਾ ਚਾਹੀਦਾ ਕਿ ਤੁਸੀਂ ਅਜਿਹੇ ਆਰਡਰ ਜਾਰੀ ਕਿਉਂ ਕਰ ਰਹੇ ਹੋ ਜਿਨ੍ਹਾਂ ਦਾ ਕੋਈ ਆਧਾਰ ਨਹੀਂ, ਜਿਨ੍ਹਾਂ ਦੀ ਕੋਈ ਤੁਕ ਨਹੀਂ, ਜਿਨ੍ਹਾਂ ਦੀ ਕੋਈ ਵੈਲਿਊ ਨਹੀਂ। ਇੱਕ ਬੱਚੇ ਆ ਸਕੂਲ 'ਚ ਪੜ੍ਹਨ ਜਾਂਦੇ ਆ, ਨਾਬਾਲਗ ਆ, ਉਹਨਾਂ ਦੀਆਂ ਤੁਸੀਂ ਦੁਸ਼ਮਣੀਆਂ ਪਵਾ ਦਿਓ, ਉਹਨਾਂ ਦੇ ਤੁਸੀਂ ਵੈਰ ਪਵਾ ਦਿਓ। ਅੱਜ ਉਹ ਕਿਸੇ ਦੀ ਦੁਕਾਨ 'ਚ ਜਾਂਦੇ ਆ, ਕੱਲ੍ਹ ਨੂੰ ਦੁਕਾਨ ਵਾਲਾ ਕਿਤੇ ਘੇਰ ਕੇ ਉਹਨਾਂ ਦੇ ਚਪੇੜੇ ਮਾਰੇ। ਫਿਰ ਉਸ ਤੋਂ ਅੱਗੇ ਉਹ 9-10 ਬੱਚੇ ਆ, ਨਾਬਾਲਗ ਹੈਗੇ ਆ, 9ਵੀਂ 10ਵੀਂ 11ਵੀਂ 12ਵੀਂ ਦੇ ਆ, ਨਵਾਂ ਖੂਨ ਹੈ, ਕੋਈ ਦੁਕਾਨ ਵਾਲਾ ਉਹਨਾਂ ਨੂੰ ਪੁੱਠਾ ਸਿੱਧਾ ਬੋਲੇ, ਉਹ 10 ਤਾਂ ਢਾਹ ਲੈਣਗੇ ਤੇ ਉਹ ਢਾਹ ਲਿਆ, ਉਹਦਾ ਸਿਰ ਪਾੜਤਾ, ਉਹਦਾ ਕੁਛ ਕਰਤਾ, ਤੇ ਮੁੜ ਕੇ ਫਿਰ ਤੁਸੀਂ ਪਰਚਾ ਨਾ ਪਾਓਗੇ ਬੱਚਿਆਂ ਤੇ, ਫਿਰ ਉਹਨਾਂ ਨੂੰ ਕੀ ਕਹੋਗੇ? ਸੋ ਇਹ ਅਜਿਹੀਆਂ ਗੱਲਾਂ ਕਰਨ ਤੋਂ ਪਹਿਲਾਂ DC ਫਰੀਦਕੋਟ ਨੂੰ ਸਮਝਣਾ ਚਾਹੀਦਾ ਹੈ ਕਿ ਕੋਈ ਵੀ ਆਰਡਰ ਇਹ ਨਹੀਂ ਕਿ ਜਿਹੜਾ ਤੁਹਾਡੇ ਮਨ ਦੇ ਵਿੱਚ ਆਇਆ ਉਹ ਆਰਡਰ ਬਣ ਜਾਣਾ। ਯੁੱਧ ਨਸ਼ਿਆਂ ਵਿਰੁੱਧ ਕੌਲੇ ਕੰਧਾਂ ਜ਼ਰੂਰ ਢਾਓ, ਪਰ ਇਹੋ ਜਿਹੇ ਕੰਮ ਨਾ ਕਰੋ, ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਕੌਲੇ ਕੰਧਾਂ ਢਾਹ ਰਹੇ ਹੋ, ਚਰਚਾ ਕਰਵਾ ਰਹੇ ਹੋ, ਵਧੀਆ ਗੱਲ ਹੈ, ਪਰ ਅਜਿਹੀਆਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਇੱਕ ਬੱਚਿਆਂ ਨੂੰ ਤੁਸੀਂ ਆਪਣੀ ਰਾਜਨੀਤੀ ਦਾ, ਆਪਣੀ ਸਰਕਾਰ ਦਾ ਇਸ ਤਰੀਕੇ ਨਾਲ ਹਿੱਸਾ ਨਾ ਬਣਾਓ। ਬੱਚਿਆਂ ਦਾ ਬਹੁਤ ਲੰਮਾ ਭਵਿੱਖ ਹੈ। 9ਵੀਂ, 10ਵੀਂ, 11ਵੀਂ, 12ਵੀਂ ਵਿੱਚ ਪੜ੍ਹਦੇ ਬੱਚਿਆਂ ਨੇ ਅੱਗੇ ਬਹੁਤ ਤਰੱਕੀ ਕਰਨੀ ਹੈ। ਤੁਸੀਂ ਉਹਨਾਂ ਨੂੰ ਕਿਸੇ ਨਾਲ ਲੜਾ ਦਿਓਗੇ, ਉਹਨਾਂ ਤੇ ਕੋਈ ਪਰਚਾ ਪੈ ਜਾਊਗਾ, ਉਹਨਾਂ ਦਾ ਭਵਿੱਖ ਖਤਮ ਕਰ ਦਿਓਗੇ। ਸੋ ਇਹ ਚੀਜ਼ਾਂ ਦੇ ਉੱਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਗੌਰ ਕਰਨ ਦੀ ਲੋੜ ਹੈ ਕਿ ਇਹੋ ਜਿਹੇ ਆਰਡਰਾਂ ਨੂੰ ਤੁਰੰਤ ਵਾਪਸ ਲਿਆ ਜਾਵੇ ਤੇ ਜਿਹੜੀ ਇਹ ਹਾਸੋਹੀਣੇ ਆਰਡਰ ਕੀਤੇ ਆ, ਇਹਨਾਂ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਸੰਬੰਧਿਤ DC ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ ਕਿ ਤੁਸੀਂ ਕਿਹੜੇ ਪਾਸੇ ਤੁਰੇ ਹੋ। ਯੁੱਧ ਨਸ਼ਿਆਂ ਵਿਰੁੱਧ ਕਰੋ, ਨਸ਼ਾ ਬੰਦ ਕਰਨਾ ਕਿਸੇ ਢੰਗ ਨਾਲ ਕਰੋ, ਨਾ ਕਿ ਬੱਚਿਆਂ ਦੀਆਂ ਦੁਸ਼ਮਣੀਆਂ ਪਵਾ ਕੇ ਇਸ ਤਰੀਕੇ ਦੀਆਂ ਕਾਰਵਾਈਆਂ ਕਰੋ। ਫਰੀਦਕੋਟ ਦੇ DC ਅਤੇ DO ਨੇ ਇੱਕ ਹਾਸੋਹੀਣਾ ਆਰਡਰ ਜਾਰੀ ਕੀਤਾ ਹੈ, ਜਿਹਨੂੰ ਸੁਣ ਕੇ ਤੁਸੀਂ ਵੀ ਕਹੋਗੇ ਕਿ ਆਹ ਕੀ ਗੱਲ ਬਣੀ। DC ਫਰੀਦਕੋਟ ਤੇ DO ਵੱਲੋਂ ਨਾਬਾਲਗ ਬੱਚਿਆਂ ਦੀ ਦੁਸ਼ਮਣੀ ਨਸ਼ਾ ਤਸਕਰਾਂ ਤੇ ਨਸ਼ਾ ਵੇਚਣ ਵਾਲਿਆਂ ਨਾਲ ਪਾਉਣ ਦਾ ਪੂਰਾ ਪ੍ਰਬੰਧ ਕਰ ਲਿਆ ਗਿਆ। DC ਫਰੀਦਕੋਟ ਦੇ ਹੁਕਮਾਂ ਤੇ DO ਫਰੀਦਕੋਟ ਨੇ ਜ਼ਿਲ੍ਹੇ ਦੇ ਸਾਰੇ ਸੀਨੀਅਰ ਸੈਕੰਡਰੀ ਸਕੂਲ, ਜਿਨ੍ਹਾਂ ਦੀ ਗਿਣਤੀ ਕਰੀਬ 85 ਦੇ ਕਰੀਬ 85 ਹੈ, ਉਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਹੈ ਕਿ ਤੁਸੀਂ ਆਪਣੇ ਸਕੂਲ ਦੇ ਵਿੱਚ 9ਵੀਂ ਅਤੇ 10ਵੀਂ ਦੇ ਬੱਚਿਆਂ ਦੀਆਂ ਟੋਲੀਆਂ ਬਣਾਉਣੀਆਂ, 9ਵੀਂ ਤੋਂ ਲੈ ਕੇ 12ਵੀਂ ਤੱਕ ਦੇ ਬੱਚਿਆਂ ਦੀਆਂ 10-10 ਬੱਚਿਆਂ ਦਾ ਗਰੁੱਪ ਬਣਾਉਣਾ ਹੈ। ਉਹ ਗਰੁੱਪ ਬਣਾ ਕੇ ਉਸ ਤੇ ਇੱਕ ਟੀਚਰ ਲਗਾਉਣਾ ਹੈ ਤੇ ਉਹ ਬੱਚੇ ਨਾਲ ਵਾਲੀਆਂ ਦੁਕਾਨਾਂ ਦੀ ਚੈਕਿੰਗ ਕਰਨਗੇ ਕਿ ਕੋਈ ਨਸ਼ਾ ਤਾਂ ਨਹੀਂ ਵੇਚਦਾ। ਤਾਂ ਹੁਣ ਤੁਸੀਂ ਦੱਸੋ ਕਿ ਇਹ ਬਿਆਨ ਦੇ ਵਿੱਚ ਕੋਈ ਤੁਕ ਬਣਦੀ ਹੈ? ਇਹ ਬਿਆਨ ਦਾ ਕੋਈ ਅਰਥ ਬਣਦਾ ਹੈ? ਇਹ ਬਿਆਨ ਦੇ ਕੋਈ ਆਧਾਰ ਬਣਦਾ ਹੈ? ਇਹ ਆਦੇਸ਼ ਦਾ ਕੋਈ ਵਜ੍ਹਾ ਬਣਦੀ ਹੈ? ਇੱਕ ਬੱਚੇ ਜਿਹੜੇ ਨਾਬਾਲਗ ਨੇ, ਜਿਹੜੇ 9ਵੀਂ ਤੇ 12ਵੀਂ ਦੇ ਵਿੱਚ ਪੜ੍ਹਦੇ ਨੇ, ਉਹ ਕਿਸ ਅਧਿਕਾਰ ਦੇ ਉੱਤੇ ਕਿਸੇ ਦੁਕਾਨ ਦੀ ਚੈਕਿੰਗ ਕਰ ਸਕਦੇ ਨੇ? ਜੇਕਰ ਫਿਰ ਬੱਚਿਆਂ ਨੇ ਇਹ ਚੈਕਿੰਗ ਕਰਨੀ ਹੈ ਤਾਂ ਫਿਰ ਜਿਹੜੀ ਲਾ ਇਨਫੋਰਸਮੈਂਟ ਏਜੰਸੀ ਹੈ, ਜਿਹੜੀ ਸਾਡੀ ਪੁਲਿਸ ਹੈ, ਉਹ ਕੀ ਕਰੇਗੀ? ਉਹਦਾ ਕੀ ਕੰਮ ਰਹਿ ਗਿਆ? ਸੋ ਇੱਥੇ ਜਿਹੜਾ ਇਹ ਆਰਡਰ ਜਾਰੀ ਕੀਤਾ, ਇਹ ਆਰਡਰ ਸਕੂਲਾਂ ਨੂੰ, ਜਿਹੜੇ ਸੈਕੰਡਰੀ ਸਕੂਲ ਹੈ ਜ਼ਿਲ੍ਹੇ ਦੇ, ਉਹਨਾਂ ਨੂੰ ਜਾਰੀ ਕੀਤਾ ਤੇ ਆਰਡਰ ਜਾਰੀ ਕਰਨ ਦੀ ਮਿਤੀ ਵੀ ਤੁਹਾਨੂੰ ਦੱਸ ਦਿੰਦੇ ਆ। ਤਰੀਕ ਇੱਥੇ ਲਿਖੀ ਹੈ 4/4/2025 ਨੂੰ ਇਹ ਆਰਡਰ ਜਾਰੀ ਕੀਤਾ, ਜਿੱਥੇ ਲਿਖਿਆ ਹੈ ਕਿ ਮਾਣਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਵੱਲੋਂ ਦਿੱਤੇ ਗਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਆਪ ਨੂੰ ਸਕੂਲਾਂ ਵਿੱਚ 9ਵੀਂ ਅਤੇ 12ਵੀਂ ਜਮਾਤ ਤੱਕ ਦੇ ਘੱਟੋ ਘੱਟ 10 ਵਿਦਿਆਰਥੀਆਂ ਦੇ ਗਰੁੱਪ ਬਣਾ ਕੇ ਉਹਨਾਂ ਨਾਲ ਇੱਕ ਨੋਡਲ ਅਧਿਆਪਕ ਲਗਾ ਕੇ ਸਕੂਲਾਂ ਦੇ ਨੇੜੇ ਪੈਂਦੀਆਂ ਦੁਕਾਨਾਂ ਦੀ ਚੈਕਿੰਗ ਕਰਨ ਲਈ ਲਿਖਿਆ ਗਿਆ ਸੀ ਅਤੇ ਵਿਦਿਆਰਥੀਆਂ ਤੇ ਨੋਡਲ ਅਫਸਰ ਦਾ ਨਾਮ, ਮੋਬਾਈਲ ਨੰਬਰ ਦੀ ਸੂਚੀ ਦਫ਼ਤਰ ਨੂੰ ਸਾਂਝੀ ਕਰਨ ਲਈ ਲਿਖਿਆ ਗਿਆ ਸੀ, ਪਰੰਤੂ ਅਜੇ ਤੱਕ ਸਕੂਲ ਵੱਲੋਂ ਕੋਈ ਇਸ ਦਫ਼ਤਰ ਨੂੰ ਸੂਚਨਾ ਪ੍ਰਾਪਤ ਨਹੀਂ ਹੋਈ। ਸੋ ਆਪ ਜੀ ਨੂੰ ਫਿਰ ਲਿਖਿਆ ਜਾਂਦਾ ਹੈ ਕਿ ਵਿਦਿਆਰਥੀਆਂ ਦੇ ਗਰੁੱਪ ਬਣਾ ਕੇ ਉਹਨਾਂ ਨਾਲ ਇੱਕ ਨੋਡਲ ਅਧਿਆਪਕ ਲਗਾ ਕੇ ਇਸ ਦੀ ਲਿਸਟ ਤੁਰੰਤ ਇਸ ਦਫ਼ਤਰ ਨੂੰ ਭੇਜੀ ਜਾਵੇ ਤਾਂ ਕਿ ਇਹ ਲਿਸਟ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਨੂੰ ਭੇਜੀ ਜਾ ਸਕੇ।
ਯੁੱਧ ਨਸ਼ਿਆਂ ਵਿਰੁੱਧ ਤਹਿਤ ਇਹ ਕਾਰਵਾਈ ਜਿਹੜੀ ਆ ਉਹ ਹੋਣ ਲੱਗੀ ਆ। ਹੁਣ ਫਿਰ ਤੁਹਾਨੂੰ ਇੱਕ ਪੂਰਾ ਲੈਟਰ ਪੜ੍ਹ ਕੇ ਕਿ ਫਰੀਦਕੋਟ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਦੀ ਪ੍ਰਧਾਨਗੀ ਹੇਠ 3/4/2025 ਨੂੰ ਮੀਟਿੰਗ ਹੋਈ, ਜਿਸ ਵਿੱਚ ਉਹਨਾਂ ਵੱਲੋਂ ਸਕੂਲਾਂ ਵਿੱਚ ਨਸ਼ਿਆਂ ਵਿਰੁੱਧ ਕਰਵਾਈਆਂ ਜਾ ਰਹੀਆਂ ਗਤੀਵਿਧੀਆਂ ਨੂੰ ਹੋਰ ਤੇਜ਼ ਕਰਨ ਦੇ ਆਦੇਸ਼ ਦਿੱਤੇ ਗਏ ਹਨ। ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਸਰਕਾਰੀ ਸਕੂਲਾਂ ਵਿੱਚ ਕਰਵਾਈਆਂ ਜਾ ਰਹੀਆਂ ਗਤੀਵਿਧੀਆਂ ਸ਼ਡਿਊਲ ਉਹਨਾਂ ਨੂੰ ਪ੍ਰਾਪਤ ਹੋ ਚੁੱਕਾ ਹੈ। ਸਾਰੇ ਸਕੂਲ ਨਸ਼ਿਆਂ ਵਿਰੁੱਧ ਸਲੋਗਨਜ਼ ਦੀਆਂ ਪੇਂਟਿੰਗ ਆਪਣੇ ਸਕੂਲ ਵਿੱਚ ਬੱਚਿਆਂ ਨੂੰ ਤਿਆਰ ਕਰਵਾ ਕੇ ਇਸ ਦਫ਼ਤਰ ਨੂੰ ਭੇਜੀਆਂ ਜਾਣ। ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਆਦੇਸ਼ ਦਿੱਤੇ ਗਏ ਹਨ ਕਿ ਸਮੂਹ ਸਰਕਾਰੀ ਸੀਨੀਅਰ ਸੈਕੰਡਰੀ ਅਤੇ ਹਾਈ ਸਕੂਲਾਂ ਵਿੱਚ 9ਵੀਂ ਤੋਂ 12ਵੀਂ ਕਲਾਸ ਦੇ ਘੱਟੋ ਘੱਟ 10 ਬੱਚਿਆਂ ਦੇ ਗਰੁੱਪ ਸ਼ਾਮਲ ਕੀਤੇ ਜਾਣ, ਜਿਨ੍ਹਾਂ ਵਿੱਚ ਇੱਕ ਨੋਡਲ ਅਧਿਆਪਕ ਲਗਾਇਆ ਜਾਵੇ। ਇਹਨਾਂ ਵਿਦਿਆਰਥੀਆਂ ਅਤੇ ਨੋਡਲ ਅਧਿਆਪਕਾਂ ਵੱਲੋਂ ਪਿੰਡ ਵਿੱਚ ਸਕੂਲਾਂ ਨੇੜੇ ਪੈਂਦੀਆਂ ਸਾਰੀਆਂ ਦੁਕਾਨਾਂ ਸਮੇਂ-ਸਮੇਂ ਤੇ ਚੈੱਕ ਕਰਵਾਈਆਂ ਜਾਣ ਕਿ ਦੁਕਾਨ ਅੰਦਰ ਕਿਸੇ ਕਿਸਮ ਦਾ ਨਸ਼ੀਲਾ ਨਸ਼ਾ ਪਦਾਰਥ ਤਾਂ ਨਹੀਂ ਵਿਕ ਰਿਹਾ। ਇਹ ਵਿਦਿਆਰਥੀ ਸਕੂਲ ਦੀ ਵਰਦੀ ਵਿੱਚ ਹੋਣ ਅਤੇ ਇਹਨਾਂ ਦੇ ਗਲਾਂ ਵਿੱਚ ID card ਪਾਏ ਹੋਣ। ਇਹ ਨੋਡਲ ਅਧਿਆਪਕ ਨਾਲ ਜਾਵੇਗਾ ਤੇ ਉਸ ਗਲ 'ਚ ID proof ਪਾਇਆ ਹੋਵੇ। ਇਹ ਗਰੁੱਪ ਬਣਾ ਕੇ ਵਿਦਿਆਰਥੀਆਂ ਤੇ ਨੋਡਲ ਅਫਸਰ ਦਾ ਨਾਮ, ਮੋਬਾਈਲ ਨੰਬਰ ਸੂਚੀ ਤਿਆਰ ਕਰਕੇ ਇਸ ਦਫ਼ਤਰ ਨੂੰ ਤੁਰੰਤ ਭੇਜੀ ਜਾਵੇ। ਹੁਣ ਇੱਥੇ ਤੁਸੀਂ ਦੱਸੋ, 10 ਬੱਚੇ ਇਕੱਠੇ ਹੋ ਕੇ ਕਿਸੇ ਵਿਅਕਤੀ ਦੀ ਦੁਕਾਨ 'ਚ ਜਾਂਦੇ ਆ, ਕੀ ਉਹ ਵਿਅਕਤੀ ਆਪਣੀ ਦੁਕਾਨ ਦੇ ਵਿੱਚ ਉਹਨਾਂ ਨੂੰ ਆਉਣ ਦੇਵੇਗਾ? ਉਹ ਕਿਹੜੇ ਅਧਿਕਾਰ ਤੇ ਜਾ ਰਹੇ ਨੇ? ਬੇਸ਼ੱਕ ਲੈਟਰ ਦੇ ਦੇਵੇ ਮਹਿਕਮਾ, ਪਰ ਇੱਕ ਆਮ ਬੰਦਾ, ਇੱਕ ਦੁਕਾਨਦਾਰ ਕਿਸੇ ਬੰਦੇ ਨੂੰ ਆਪਣੀ 10 ਬੱਚਿਆਂ ਨੂੰ ਆਪਣੀ ਦੁਕਾਨ 'ਚ ਕਿਵੇਂ ਐਂਟਰ ਹੋਣ ਦੇਵੇਗਾ? ਫਿਰ ਉਸ ਤੋਂ ਅੱਗੇ ਚਲੇ ਜਾਓ ਕਿ ਇੱਕ 9ਵੀਂ ਤੇ 12ਵੀਂ 'ਚ ਪੜ੍ਹਦੇ ਬੱਚੇ ਜਿਹੜੇ ਨਾਬਾਲਗ ਹੈ, ਉਹਨਾਂ ਨੂੰ ਕੀ ਪਤਾ ਵੀ ਕਿਹੜੀ ਚੀਜ਼ ਨਸ਼ੀਲੀ ਹੈ, ਕਿਹੜੀ ਨਹੀਂ ਹੈ? ਕਿ ਤੁਸੀਂ ਇਹ ਪਹਿਲਾਂ ਟ੍ਰੇਨਿੰਗ ਦਿਓਗੇ ਕਿ ਆਹ ਬੱਚਿਓ ਨਸ਼ਾ, ਆਹ ਨਸ਼ਾ ਨਹੀਂ ਹੈ ਜਾਂ ਆਹ ਨਸ਼ੇ ਵਾਲੀ ਚੀਜ਼ ਹੈ। ਫਿਰ ਮੰਨ ਲਓ ਕੋਈ ਆਸ-ਪਾਸ ਮੈਡੀਕਲ ਦੁਕਾਨ ਹੈ, ਉਹ ਨਸ਼ਾ ਵੇਚਦਾ ਹੈ। ਇੱਕ 10 ਬੱਚਿਆਂ ਦੀ ਟੀਮ ਉਹਦੀ ਦੁਕਾਨ ਤੇ ਜਾਂਦੀ ਹੈ, 10 ਬੱਚਿਆਂ ਨੂੰ ਕੀ ਪਤਾ ਕਿ ਕਿਹੜੀ ਦਵਾਈ ਹੈ ਜਿਹੜੀ ਉਹ ਨਸ਼ੇ ਵਾਲੀ ਹੈ? ਆਮ ਤੌਰ ਤੇ ਪੁਲਿਸ ਵੀ ਜਦੋਂ ਕਿਸੇ ਮੈਡੀਕਲ ਦੀ ਚੈਕਿੰਗ ਕਰਦੀ ਹੈ ਤਾਂ ਉਹ ਦੇਖਦੀ ਹੈ, ਨਾਲ ਇੱਕ ਡਰੱਗ ਇੰਸਪੈਕਟਰ ਲੈ ਕੇ ਜਾਂਦੀ ਹੈ ਕਿ ਚੈੱਕ ਕਰੋ ਕਿ ਕਿਹੜੀਆਂ ਦਵਾਈਆਂ ਨਸ਼ੇ ਵਾਲੀਆਂ ਤੇ ਕਿਹੜੀਆਂ ਨਹੀਂ, ਕਿਉਂਕਿ ਪੁਲਿਸ ਨੂੰ ਵੀ ਕੀ ਪਤਾ ਕਿਹੜਾ ਸਾਲਟ ਹੈ ਜਿਹੜਾ ਉਹ ਨਸ਼ੇ ਵਾਲਾ ਤੇ ਕਿਹੜਾ ਨਹੀਂ ਹੈ। ਸੋ ਜਦੋਂ ਪੁਲਿਸ ਨੂੰ ਨਹੀਂ ਪਤਾ, ਜਦੋਂ ਇਹਦੇ ਲਈ ਇੱਕ ਡਰੱਗ ਇੰਸਪੈਕਟਰ ਤਾਇਨਾਤ ਹੁੰਦਾ ਹੈ, ਤਾਂ ਫਿਰ ਇੱਕ ਬੱਚਿਆਂ ਨੂੰ ਕੀ ਪਤਾ ਹੈ? ਬੱਚੇ ਨੂੰ ਕੀ ਪਤਾ ਕਿ ਇਹ ਲਿਫਾਫੇ ਦੇ ਵਿੱਚ ਚਿੱਟਾ ਹੈ, ਕੋਕੀਨ ਹੈ, ਹੈਰੋਇਨ ਹੈ, ਕੀ ਹੈ? ਸੋ ਇਹ ਬੜਾ ਹਾਸੋਹੀਣਾ ਜਿਹੜਾ ਆਦੇਸ਼ ਜਾਰੀ ਕੀਤਾ ਡਿਪਟੀ ਕਮਿਸ਼ਨਰ ਫਰੀਦਕੋਟ ਨੇ। ਵੈਸੇ ਮੈਡਮ ਬਹੁਤ ਪੜ੍ਹੇ ਲਿਖੇ ਨੇ, ਚਰਚਿਤ ਨੇ ਸੋਸ਼ਲ ਮੀਡੀਆ ਤੇ, ਬਰਨਾਲੇ ਰਹਿੰਦੇ ਵੀ ਕਾਫੀ ਚਰਚਾ ਰਹੀ ਹੈ ਇਹਨਾਂ ਦੀ, ਪਰ ਇਹਨਾਂ ਨੇ ਇਹ ਜਿਹੜਾ ਇਹ ਆਰਡਰ ਜਾਰੀ ਕੀਤਾ, ਇਹੋ ਜਿਹਾ ਆਰਡਰ ਜਿਹਨੂੰ ਅਸੀਂ ਬੇਤੁਕਾ ਆਰਡਰ ਵੀ ਕਹਿ ਸਕਦੇ ਹਾਂ, ਜਿਹਦਾ ਕੋਈ ਆਧਾਰ ਹੀ ਨਹੀਂ, ਕਿ ਇੱਕ ਬੱਚਿਆਂ ਦੀ ਇਸ ਤਰੀਕੇ ਦੇ ਨਾਲ ਟੀਮ ਬਣਾ ਦੇਣੀ, ਫਿਰ ਉਹ ਟੀਮ ਦੁਕਾਨਾਂ ਦੀ ਚੈਕਿੰਗ ਕਰੂਗੀ। ਇਹੀ ਸਰਕਾਰ ਕਹਿੰਦੀ ਸੀ ਕਿ ਬੱਚਿਆਂ ਤੋਂ ਤੇ ਉਸ ਤੋਂ ਅੱਗੇ ਜਿਹੜੇ ਅਧਿਆਪਕ ਹੈ ਇਹਨਾਂ ਤੋਂ ਕੋਈ ਵੀ ਅਜਿਹਾ ਕੰਮ ਜਿਹੜਾ ਵਿੱਦਿਆ ਦੇ ਰਿਲੇਟਡ ਨਾ ਹੋਵੇ ਉਹ ਨਹੀਂ ਲਿਆ ਜਾਵੇਗਾ। ਹੁਣ ਇਹਨਾਂ ਨੇ ਇੱਕ ਹੋਰ ਕੰਮ ਸ਼ੁਰੂ ਕਰ ਦਿੱਤਾ ਹੈ ਕਿ ਹੁਣ ਬੱਚੇ ਨਸ਼ਾ ਛੁਡਾਊ ਕੰਮ ਕਰਨਗੇ ਜਾਂ ਨਸ਼ੇ ਦੀ ਸਰਚ ਕਰਨਗੇ।
ਸੋ ਇਹ ਜਿਹੜਾ ਆਰਡਰ ਹੈ, ਇਹ ਆਰਡਰ ਦਾ ਜਦੋਂ ਵੀ ਤੁਸੀਂ ਕਿਸੇ ਸਿਆਣੇ ਸੂਝਵਾਨ ਵਿਅਕਤੀਆਂ ਨੂੰ ਪੁੱਛੋਗੇ ਤਾਂ ਇਹਦਾ ਕੋਈ ਆਧਾਰ ਨਹੀਂ ਬਣਦਾ, ਇਹਦੀ ਕੋਈ ਤੁਕ ਨਹੀਂ ਬਣਦੀ। ਸੋ ਇਹ ਅਜਿਹੇ ਆਰਡਰ ਜਾਰੀ ਕਰਨ ਤੋਂ ਪਹਿਲਾਂ ਜਿਹੜੇ ਪ੍ਰਸ਼ਾਸਨ ਆ ਉਹਨੂੰ ਵੀ ਸੋਚਣਾ ਚਾਹੀਦਾ, ਸਰਕਾਰ ਨੂੰ ਵੀ ਅਜਿਹੇ ਅਧਿਕਾਰੀਆਂ ਨੂੰ ਖਿੱਚਣਾ ਚਾਹੀਦਾ ਕਿ ਤੁਸੀਂ ਅਜਿਹੇ ਆਰਡਰ ਜਾਰੀ ਕਿਉਂ ਕਰ ਰਹੇ ਹੋ ਜਿਨ੍ਹਾਂ ਦਾ ਕੋਈ ਆਧਾਰ ਨਹੀਂ, ਜਿਨ੍ਹਾਂ ਦੀ ਕੋਈ ਤੁਕ ਨਹੀਂ, ਜਿਨ੍ਹਾਂ ਦੀ ਕੋਈ ਵੈਲਿਊ ਨਹੀਂ। ਇੱਕ ਬੱਚੇ ਆ, ਸਕੂਲ 'ਚ ਪੜ੍ਹਨ ਜਾਂਦੇ ਆ, ਨਾਬਾਲਗ ਆ, ਉਹਨਾਂ ਦੀਆਂ ਤੁਸੀਂ ਦੁਸ਼ਮਣੀਆਂ ਪਵਾ ਦਿਓ, ਉਹਨਾਂ ਦੇ ਤੁਸੀਂ ਵੈਰ ਪਵਾ ਦਿਓ। ਅੱਜ ਉਹ ਕਿਸੇ ਦੀ ਦੁਕਾਨ 'ਚ ਜਾਂਦੇ ਆ, ਕੱਲ੍ਹ ਨੂੰ ਦੁਕਾਨ ਵਾਲਾ ਕਿਤੇ ਘੇਰ ਕੇ ਉਹਨਾਂ ਦੇ ਚਪੇੜੇ ਮਾਰੇ। ਫਿਰ ਉਸ ਤੋਂ ਅੱਗੇ ਉਹ 9-10 ਬੱਚੇ ਆ, ਨਾਬਾਲਗ ਹੈਗੇ ਆ, 9ਵੀਂ 10ਵੀਂ 11ਵੀਂ 12ਵੀਂ ਦੇ ਆ, ਨਵਾਂ ਖੂਨ ਹੈ, ਕੋਈ ਦੁਕਾਨ ਵਾਲਾ ਉਹਨਾਂ ਨੂੰ ਪੁੱਠਾ ਸਿੱਧਾ ਬੋਲੇ, ਉਹ 10 ਤਾਂ ਢਾਹ ਲੈਣਗੇ ਤੇ ਉਹ ਢਾਹ ਲਿਆ, ਉਹਦਾ ਸਿਰ ਪਾੜਤਾ, ਉਹਦਾ ਕੁਛ ਕਰਤਾ, ਤੇ ਮੁੜ ਕੇ ਫਿਰ ਤੁਸੀਂ ਪਰਚਾ ਨਾ ਪਾਓਗੇ ਬੱਚਿਆਂ ਤੇ, ਫਿਰ ਉਹਨਾਂ ਨੂੰ ਕੀ ਕਹੋਗੇ? ਸੋ ਇਹ ਅਜਿਹੀਆਂ ਗੱਲਾਂ ਕਰਨ ਤੋਂ ਪਹਿਲਾਂ DC ਫਰੀਦਕੋਟ ਨੂੰ ਸਮਝਣਾ ਚਾਹੀਦਾ ਹੈ ਕਿ ਕੋਈ ਵੀ ਆਰਡਰ ਇਹ ਨਹੀਂ ਕਿ ਜਿਹੜਾ ਤੁਹਾਡੇ ਮਨ ਦੇ ਵਿੱਚ ਆਇਆ ਉਹ ਆਰਡਰ ਬਣ ਜਾਣਾ। ਯੁੱਧ ਨਸ਼ਿਆਂ ਵਿਰੁੱਧ ਕੌਲੇ ਕੰਧਾਂ ਜ਼ਰੂਰ ਢਾਓ, ਪਰ ਇਹੋ ਜਿਹੇ ਕੰਮ ਨਾ ਕਰੋ, ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਕੌਲੇ ਕੰਧਾਂ ਢਾਹ ਰਹੇ ਹੋ, ਚਰਚਾ ਕਰਵਾ ਰਹੇ ਹੋ, ਵਧੀਆ ਗੱਲ ਹੈ, ਪਰ ਅਜਿਹੀਆਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਇੱਕ ਬੱਚਿਆਂ ਨੂੰ ਤੁਸੀਂ ਆਪਣੀ ਰਾਜਨੀਤੀ ਦਾ, ਆਪਣੀ ਸਰਕਾਰ ਦਾ ਇਸ ਤਰੀਕੇ ਨਾਲ ਹਿੱਸਾ ਨਾ ਬਣਾਓ। ਬੱਚਿਆਂ ਦਾ ਬਹੁਤ ਲੰਮਾ ਭਵਿੱਖ ਹੈ, 9ਵੀਂ 10ਵੀਂ 11ਵੀਂ 12ਵੀਂ ਵਿੱਚ ਪੜ੍ਹਦੇ ਬੱਚਿਆਂ ਨੇ ਅੱਗੇ ਬਹੁਤ ਤਰੱਕੀ ਕਰਨੀ ਹੈ। ਤੁਸੀਂ ਉਹਨਾਂ ਨੂੰ ਕਿਸੇ ਨਾਲ ਲੜਾ ਦਿਓਗੇ, ਉਹਨਾਂ ਤੇ ਕੋਈ ਪਰਚਾ ਪੈ ਜਾਊਗਾ, ਉਹਨਾਂ ਦਾ ਭਵਿੱਖ ਖਤਮ ਕਰ ਦਿਓਗੇ। ਸੋ ਇਹ ਚੀਜ਼ਾਂ ਦੇ ਉੱਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਗੌਰ ਕਰਨ ਦੀ ਲੋੜ ਹੈ ਕਿ ਇਹੋ ਜਿਹੇ ਆਰਡਰਾਂ ਨੂੰ ਤੁਰੰਤ ਵਾਪਸ ਲਿਆ ਜਾਵੇ ਤੇ ਜਿਹੜੀ ਇਹ ਹਾਸੋਹੀਣੇ ਆਰਡਰ ਕੀਤੇ ਆ, ਇਹਨਾਂ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਸੰਬੰਧਿਤ DC ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ ਕਿ ਤੁਸੀਂ ਕਿਹੜੇ ਪਾਸੇ ਤੁਰੇ ਹੋ। ਯੁੱਧ ਨਸ਼ਿਆਂ ਵਿਰੁੱਧ ਕਰੋ, ਨਸ਼ਾ ਬੰਦ ਕਰਨਾ ਕਿਸੇ ਢੰਗ ਨਾਲ ਕਰੋ, ਨਾ ਕਿ ਬੱਚਿਆਂ ਦੀਆਂ ਦੁਸ਼ਮਣੀਆਂ ਪਵਾ ਕੇ ਇਸ ਤਰੀਕੇ ਦੀਆਂ ਕਾਰਵਾਈਆਂ ਕਰੋ।